ਸ਼ਰਮਨਾਕ ਹਾਰ, ਆਸਟ੍ਰੇਲੀਆ ਨੇ ਭਾਰਤ ਨੂੰ ਸੱਤ ਵਿਕਟਾਂ ਨਾਲ ਰੌਂਦਿਆ। ਜਿਸ ਰੋਕੋ ਦੀ ਵਾਪਸੀ ਦਾ ਇੰਤਜ਼ਾਰ ਸੀ, ਉਹੀ ਟੀਮ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਬਣਿਆ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel cricket ਜਗਤ ਦੀਆਂ ਤਾਜ਼ਾ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਉੱਨੀ ਅਕਤੂਬਰ ਦਾ ਦਿਨ ਭਾਰਤੀ ਕ੍ਰਿਕਟ ਪ੍ਰਸ਼ੰਸਕਾਂ ਲਈ ਬਹੁਤ ਹੀ ਮਾੜਾ ਸੀ। ਆਸਟ੍ਰੇਲੀਆ ਖਿਲਾਫ ਪਹਿਲੇ ਵਨਡੇ ਸ਼ਰਮਨਾਕ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਮੈਚ ਦਾ ਪ੍ਰਸ਼ੰਸਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਜਿਸ ਵਿੱਚ ਰੋਕੋ ਦੀ ਲੰਬੇ ਸਮੇਂ ਬਾਅਦ ਅੰਤਰਰਾਸ਼ਟਰੀ ਕ੍ਰਿਕਟ ਵਿੱਚ ਵਾਪਸੀ ਹੋ ਰਹੀ ਸੀ, ਉਹੀ ਵਾਪਸੀ ਪੂਰੀ ਤਰ੍ਹਾਂ ਫਿੱਕੀ ਪੈ ਗਈ। ਪੱਛਮੀ ਆਸਟ੍ਰੇਲੀਆ ਦੇ ਪਰਥ ਸਟੇਡੀਅਮ ਵਿੱਚ ਟੌਸ ਹਾਰ ਕੇ ਪਹਿਲਾਂ ਬੱਲੇਬਾਜ਼ੀ ਕਰਨ ਉਤਰੀ ਟੀਮ ਇੰਡੀਆ ਸ਼ੁਰੂਆਤ ਬੇਹੱਦ ਖਰਾਬ ਰਹੀ ਅਤੇ ਇਸ ਦਾ ਸਭ ਤੋਂ ਵੱਡਾ ਕਾਰਨ ਰਿਹਾ ਸਾਡੇ ਚੋਟੀ ਦੇ ਬੱਲੇਬਾਜ਼ਾਂ ਦਾ ਫੇਲ ਹੋਣਾ। ਪ੍ਰਸ਼ੰਸਕ ਜਿਨ੍ਹਾਂ ਦੋ ਨਾਮਾਂ ਉੱਤੇ ਸਭ ਤੋਂ ਵੱਧ ਭਰੋਸਾ ਕਰਦੇ ਹਨ, ਰੋਹਿਤ ਸ਼ਰਮਾ ਅਤੇ ਵਿਰਾਟ ਕੋਹਲੀ, ਦੋਵੇਂ ਹੀ ਦੋ ਸੌ ਤੇਈ ਦਿਨਾਂ ਬਾਅਦ ਆਪਣੀ ਵਾਪਸੀ ਨੂੰ ਯਾਦਗਾਰ ਨਹੀਂ ਬਣਾ ਸਕੇ। ਰੋਹਿਤ ਸ਼ਰਮਾ ਅੱਠ ਦੌੜਾਂ ਬਣਾ ਕੇ ਹੇਜ਼ਲਵੁੱਡ ਦਾ ਸ਼ਿਕਾਰ ਬਣੇ, ਜਦਕਿ ਵਿਰਾਟ ਕੋਹਲੀ ਤਾਂ ਖਾਤਾ ਵੀ ਨਾ ਖੋਲ੍ਹ ਸਕੇ ਅਤੇ ਸਟਾਰਕ ਦੀ ਗੇਂਦ ਤੇ ਆਊਟ ਹੋ ਗਏ ਆਊਟ ਹੋ ਗਏ। ਦੋਹਾਂ ਮਹਾਨ ਖਿਡਾਰੀਆਂ ਦੀ ਪਾਰੀ ਕੁੱਲ ਮਿਲਾ ਕੇ ਸਿਰਫ ਬਾਈ ਗੇਂਦਾਂ ਤੱਕ ਸੀਮਿਤ ਰਹੀ।
ਇਸ ਤੋਂ ਬਾਅਦ ਮੱਧਕ੍ਰਮ ਵਿੱਚ ਸ਼੍ਰੇਅਸ ਅਈਅਰ ਦੋ ਦੌੜਾਂ 'ਤੇ ਤੇਜ਼ੀ ਨਾਲ ਆਊਟ ਹੋ ਗਏ ਅਤੇ ਟੀਮ ਦਾ ਸਕੋਰ ਸੈਂਤੀ ਦੌੜਾਂ 'ਤੇ ਤਿੰਨ ਹੋ ਗਿਆ। ਇਨ੍ਹਾਂ ਤਿੰਨ ਵੱਡੇ ਨਾਵਾਂ ਦਾ ਇਸ ਤਰ੍ਹਾਂ ਫੇਲ ਹੋਣਾ ਭਾਰਤੀ ਪਾਰੀ ਦੀ ਰੀੜ੍ਹ ਦੀ ਹੱਡੀ ਤੋੜ ਗਿਆ। ਹਾਲਾਂਕਿ ਕੇ ਐਲ ਰਾਹੁਲ ਅਠੱਤੀ ਅਤੇ ਅਕਸ਼ਰ ਪਟੇਲ ਇਕੱਤੀ ਦੌੜਾਂ ਨੇ ਕੁਝ ਸੰਘਰਸ਼ ਕੀਤਾ, ਪਰ ਬਾਰਿਸ਼ ਤੋਂ ਪ੍ਰਭਾਵਿਤ ਇਹ ਮੈਚ ਸਿਰਫ ਛੱਬੀ ਓਵਰਾਂ ਦਾ ਰਹਿ ਗਿਆ ਅਤੇ ਭਾਰਤ ਨੌਂ ਵਿਕਟਾਂ 'ਤੇ ਸਿਰਫ ਇੱਕ ਸੌ ਛੱਤੀ ਦੌੜਾਂ ਹੀ ਬਣਾ ਸਕਿਆ। ਡੀ ਐਲ ਐਸ ਨਿਯਮਾਂ ਅਨੁਸਾਰ ਆਸਟ੍ਰੇਲੀਆ ਨੂੰ ਜਿੱਤ ਲਈ ਇੱਕ ਸੌ ਇਕੱਤੀ ਦੌੜਾਂ ਦਾ ਸੌਖਾ ਟੀਚਾ ਮਿਲਿਆ। ਆਸਟ੍ਰੇਲੀਆ ਦੇ ਕਪਤਾਨ ਮਿਚੇਲ ਮਾਰਸ਼ ਛਿਆਸਠ ਦੌੜਾਂ ਦੀ ਸ਼ਾਨਦਾਰ ਪਾਰੀ ਦੇ ਸਾਹਮਣੇ ਭਾਰਤੀ ਗੇਂਦਬਾਜ਼ ਬੇਵੱਸ ਨਜ਼ਰ ਆਏ। ਹਾਲਾਂਕਿ ਮੁਹੰਮਦ ਸਿਰਾਜ ਨੇ ਸ਼ੁਰੂਆਤ ਵਿੱਚ ਵਿਕਟਾਂ ਲਈਆਂ, ਪਰ ਟੀਚਾ ਬਹੁਤ ਛੋਟਾ ਸੀ। ਇੱਕੀ ਪੁਆਇੰਟ ਇੱਕ ਓਵਰਾਂ ਵਿੱਚ ਹੀ ਇਹ ਟੀਚਾ ਹਾਸਲ ਕਰ ਲਿਆ ਅਤੇ ਸੱਤ ਵਿਕਟਾਂ ਨਾਲ ਜਿੱਤ ਦਰਜ ਕੀਤੀ। ਇਸ ਹਾਰ ਤੋਂ ਬਾਅਦ ਫੈਨਜ਼ ਸੋਸ਼ਲ ਮੀਡੀਆ 'ਤੇ ਬਹੁਤ ਨਾਰਾਜ਼ ਹਨ। ਰੋਹਿਤ ਅਤੇ ਕੋਹਲੀ ਦੀ ਵਾਪਸੀ 'ਤੇ ਵੱਡੀਆਂ ਪਾਰੀਆਂ ਦੀ ਉਮੀਦ ਸੀ, ਪਰ ਉਹਨਾਂ ਦੇ ਜਲਦੀ ਆਊਟ ਹੋਣ ਨੇ ਸੰਡੇ ਨੂੰ ਬਰਬਾਦ ਕਰ ਦਿੱਤਾ। ਇਹ ਹਾਰ ਟੀਮ ਇੰਡੀਆ ਲਈ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ ਅਤੇ ਆਉਣ ਵਾਲੇ ਮੈਚਾਂ ਲਈ ਪ੍ਰਦਰਸ਼ਨ ਵਿੱਚ ਸੁਧਾਰ ਕਰਨਾ ਬੇਹੱਦ ਜ਼ਰੂਰੀ ਹੈ। ਐਂਕਰ: ਅੱਜ ਲਈ ਬਸ ਇੰਨਾ ਹੀ। ਅਸੀਂ ਉਮੀਦ ਕਰਦੇ ਹਾਂ ਕਿ ਐਡੀਲੇਡ ਵਿੱਚ ਹੋਣ ਵਾਲੇ ਅਗਲੇ ਮੁਕਾਬਲੇ ਵਿੱਚ ਭਾਰਤੀ ਟੀਮ ਸ਼ਾਨਦਾਰ ਵਾਪਸੀ ਕਰੇਗੀ। ਜੁੜੇ ਰਹੋ ਸਾਡੇ ਚੈਨਲ ਨਾਲ, ਧੰਨਵਾਦ। ਤੁਹਾਨੂੰ ਕੀ ਲੱਗਦਾ ਹੈ, ਭਾਰਤੀ ਟੀਮ ਅਗਲੇ ਮੈਚ ਵਿੱਚ ਵਾਪਸੀ ਕਰੇਗੀ? ਕਮੈਂਟ ਕਰਕੇ ਆਪਣੀ ਰਾਏ ਦਿਓ ਅਤੇ ਹੋਰ ਅਪਡੇਟਸ ਲਈ ਆਪਣੇ YouTube channel Crick zone verse ਨੂੰ ਸਬਸਕ੍ਰਾਈਬ ਕਰੋ।